ਅੱਜ ਤੁਹਾਨੂੰ ਫਿਰ ਲੈ ਕੇ ਚੱਲਦੇ ਹਾਂ ਜੀ ਬੈਡਮਿੰਟਨ ਸਟੇਡੀਅਮ ਨਵਾਂਸ਼ਹਿਰ, ਜਿੱਥੇ 25ਵਾਂ ਸਿਲਵਰ ਜੁਬਲੀ ਬੈਡਮਿੰਟਨ ਟੂਰਨਾਮੈਂਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਟੇਡੀਅਮ ਵਿੱਚ ਹੋ ਰਿਹਾ ਹੈ, ਜਿੱਥੇ ਸਰਦਾਰ ਮਰਹੂਮ ਰੇਸ਼ਮ ਸਿੰਘ ਥਿਆੜਾ, ਉਹਨਾਂ ਦੇ ਬੇਟਾ ਰਮਨਦੀਪ ਥਿਆੜਾ ਦੀ ਰਹਿਨੁਮਾਈ ਹੇਠ ਅਤੇ ਸ਼੍ਰੀਮਾਨ ਰਜਿੰਦਰ ਸਿੰਘ ਗਿੱਲ ਪ੍ਰਿੰਸੀਪਲ ਸਾਹਿਬ ਨੇ ਆਪਣੇ ਪੂਰੀ ਮਿਹਨਤ ਦੇ ਨਾਲ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਿਆ। 300 ਤੋਂ ਉੱਪਰ ਖਿਡਾਰੀ ਇਸ ਟੂਰਨਾਮੈਂਟ ਵਿੱਚ ਸ਼ਾਮਲ ਹੋਏ। ਲੁਧਿਆਣਾ, ਚੰਡੀਗੜ੍ਹ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਮੋਹਾਲੀ, ਪਟਿਆਲਾ, ਜੰਮੂ ਕਸ਼ਮੀਰ, ਮੱਧ ਪ੍ਰਦੇਸ਼, ਗੁਹਾਟੀ ਅਤੇ ਹੋਰ ਬਹੁਤ ਸਾਰੇ ਸ਼ਹਿਰਾਂ ਤੋਂ ਉੱਚ ਪੱਧਰ ਦੇ ਖਿਡਾਰੀ, ਲੜਕੀਆਂ ਅਤੇ ਲੜਕੇ ਇਸ ਟੂਰਨਾਮੈਂਟ ਵਿੱਚ ਸ਼ਾਮਲ ਹੋਏ, ਜਿਸ ਵਿੱਚ ਅੰਡਰ 11, 13, 15, 17 ਅਤੇ 19 ਦੇ ਮੁਕਾਬਲੇ ਹੋਏ। ਜੇਤੂਆਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਗਏ ਅਤੇ ਹਰ ਖਿਡਾਰੀ ਨੂੰ ਸਰਟੀਫਿਕੇਟ ਦਿੱਤਾ ਗਿਆ। ਸੋ ਤੁਹਾਨੂੰ ਦਿਖਾਣੇ ਹਾਂ ਉੱਥੇ ਦੀਆਂ ਝਲਕੀਆਂ, ਤੁਸੀਂ ਦੇਖ ਰਹੇ ਹੋ। ਵੀਡੀਓ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਬੱਚਿਆਂ ਨੇ ਬਹੁਤ ਆਲਾ ਦਰਜੇ ਦੀ ਗੇਮ ਖਿਡਾਈ। ਆਓ ਚੱਲਦੇ ਹਾਂ ਸਟੇਡੀਅਮ ਨਵਾਂਸ਼ਹਿਰ।
ਨਵਾਂਸ਼ਹਿਰ ਵਿੱਚ 25ਵਾਂ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਜਲੰਧਰ ਤੋਂ ਬਹੁਤ ਸਾਰੇ ਬੱਚੇ, ਮੋਹਾਲੀ ਤੋਂ, ਚੰਡੀਗੜ੍ਹ ਤੋਂ, ਹੁਸ਼ਿਆਰਪੁਰ ਤੋਂ, ਜੰਮੂ ਕਸ਼ਮੀਰ, ਇਵਨ ਕਿ ਮੱਧ ਪ੍ਰਦੇਸ਼ ਤੋਂ ਵੀ ਬੱਚੇ ਸ਼ਾਮਲ ਹੋਏ। ਤੁਹਾਨੂੰ ਹੁਣ ਮਿਲਾਉਂਦੇ ਹਾਂ, ਛੋਟੇ ਜਿਹਾ ਸਰਦਾਰ ਜੀ ਆ, ਆਪਣਾ ਨਾਮ ਉਹ ਦੱਸਣਗੇ, ਜੋਰਾਵਰ ਸਿੰਘ। ਸਰ, ਤੁਸੀਂ ਕਿਹੜਾ ਇਵੈਂਟ ਜਿੱਤਿਆ?
ਅੰਡਰ 15।
ਨੰਬਰ 1 ਆਏ ਆ। ਕਿੱਦਾਂ ਦਾ ਲੱਗਾ ਟੂਰਨਾਮੈਂਟ ਅਟੈਂਡ ਕਰਕੇ?
ਬਹੁਤ ਵਧੀਆ।
ਕਿੰਨੇ ਖਿਡਾਰੀਆਂ ਨੂੰ ਹਰਾਇਆ ਤੁਸੀਂ?
ਪਤਾ ਨਹੀਂ।
ਪਤਾ ਨਹੀਂ। ਇਸ ਟੂਰਨਾਮੈਂਟ ਕਿੰਨੇ ਖਿਡਾਰੀ ਹਰਾਏ ਆ?
ਸੱਤ।
ਸੱਤ ਖਿਡਾਰੀ ਹਰਾਏ ਆ। ਕਿੰਨਾ ਚਿਰ ਹੋ ਗਿਆ ਤੁਹਾਨੂੰ ਖੇਡਦੇ ਹੋਏ?
6 ਸਾਲ।
6 ਸਾਲ ਹੋ ਗਏ। ਕਿਹੜੀ ਅਕੈਡਮੀ ਆਪਣੀ?
ਰੱਤੀ ਬੈਡਮਿੰਟਨ ਅਕੈਡਮੀ।
ਜਲੰਧਰ। ਤੁਹਾਡੇ ਫਾਦਰ ਸਾਹਿਬ?
ਹਾਂਜੀ।
ਸਰ, ਮੈਂ ਤੁਹਾਡੇ ਕੋਲੋਂ ਪੁੱਛਣਾ, ਤੁਹਾਡਾ ਬੱਚਾ ਬਹੁਤ, ਜੋਰਾਵਰ ਦਾ ਨਾਂ ਹੀ ਬਹੁਤ ਵਧੀਆ ਆ।
Sir, thank you.
ਜਦੋਂ ਇਹਨਾਂ ਦਾ ਨਾਂ ਲਿਆ ਜਾਂਦਾ, ਅਨਾਉਂਸ ਹੁੰਦਾ, ਤਾਂ ਸਾਰੇ ਖੜੇ ਹੋ ਕੇ ਦੇਖਦੇ ਜੋਰਾਵਰ ਕੌਣ ਆ।
ਧੰਨਵਾਦ ਸਰ, ਧੰਨਵਾਦ।
ਤੁਸੀਂ ਸਰ ਇਹਨਾਂ ਨੂੰ ਛੋਟੇ ਹੁੰਦੇ ਹੀ ਲਾਇਆ ਹੋਇਆ।
ਹਾਂਜੀ।
ਅੱਗੇ ਤੁਹਾਡੀਆਂ ਕੀ ਆਉਣ ਵਾਲੇ ਸਮੇਂ 'ਚ ਪਲਾਨਿੰਗ ਹੈਗੀਆਂ?
ਸਰ, ਪਲੈਨਿੰਗ ਹੈ, ਦੇਖੋ, ਹਰ ਪੇਰੈਂਟ ਦੀ, ਆਪਾਂ ਸਾਰਾ ਪਰਿਵਾਰ ਰਲ ਕੇ ਮਿਹਨਤ ਕਰ ਰਹੇ ਹਾਂ ਔਰ ਸਾਡਾ ਮੋਟਿਵ ਹੈਗਾ ਵੀ ਇਹ ਨੈਸ਼ਨਲ ਵਿਨਰ ਤਾਂ ਬਣੇ ਬਣੇ ਹੀ ਔਰ ਓਲੰਪਿਕ ਵਿੱਚ ਵੀ ਜਾਵੇ।
ਜ਼ਰੂਰ ਜਾਏਗਾ ਸਰ, ਬੱਚਾ ਬਹੁਤ ਮਿਹਨਤੀ ਆ।
ਸਾਡਾ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ, ਤਾਂ ਸਾਡੀ ਇਹੀ ਖੁਆਇਸ਼ ਹੈ ਜੀ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਤੁਸੀਂ ਜਲੰਧਰ ਤੋਂ ਹੀ ਬਿਲੋਂਗ ਕਰਦੇ?
ਆਪਾਂ ਬਿਲੋਂਗ ਜਲੰਧਰ ਤੋਂ ਕਰਦੇ ਹਾਂ।
ਖਾਸ ਜਲੰਧਰ ਹੀ ਆ?
ਖਾਸ ਜਲੰਧਰ ਤੋਂ, ਹਾਂਜੀ।
ਹੋਰ ਵੀ ਘਰ 'ਚ ਖੇਲਦਾ ਕੋਈ?
ਹਾਂਜੀ, ਘਰ 'ਚ ਜਿਵੇਂ ਪਹਿਲਾਂ ਮੈਂ ਆਪਣੇ ਫਿਟਨੈਸ ਵਾਸਤੇ ਖੇਲਦਾ ਸੀਗਾ।
ਓਕੇ।
ਉਹ ਫਿਰ ਘਰ ਰੈਕਟ ਪਏ ਹੁੰਦੇ ਸੀਗੇ, ਸ਼ਟਲਾਂ ਪਈਆਂ ਹੁੰਦੀਆਂ ਸੀ, ਨਿਆਣੇ ਖੇਲ ਕੇ ਸ਼ੁਰੂ ਹੋ ਗਏ।
ਅੱਛਾ ਜੀ।
ਫਿਰ ਮੇਰਾ ਵੱਡਾ ਬੇਟਾ ਖੇਲਦਾ ਸੀਗਾ।
ਠੀਕ ਹੈ ਜੀ।
3-4 ਸਾਲ ਉਹ ਖੇਲਿਆ।
ਠੀਕ ਹੈ।
ਕੁਛ ਡਿਸਟ੍ਰਿਕਟ 'ਚੋਂ ਪ੍ਰਾਈਜ਼ ਜਿੱਤਿਆ, ਤਾਂ ਫਿਰ ਉਹਨੂੰ ਵੇਖਦੇ ਵੇਖਦੇ ਇਹ ਮਗਰ ਲੱਗ ਗਿਆ ਨਾਲ ਹੀ।
ਇਹ ਥੋੜ੍ਹਾ ਜਿਹਾ ਜੱਕਦੇ ਸੀਗੇ ਜੋਰਾਵਰ ਸਿੰਘ ਜੀ।
ਹਾਂਜੀ।
ਮੈਂ ਤੁਹਾਡੇ ਕੋਲੋਂ ਹੀ ਪੁੱਛ ਲੈਣਾ।
ਹਾਂਜੀ।
ਤੁਸੀਂ ਇਹਨਾਂ ਨੂੰ ਕਦੋਂ ਤੋਂ ਪਾਇਆ ਗੇਮ ਦੇ ਵਿੱਚ ਤੇ ਹੁਣ ਤੱਕ ਕਿੰਨੇ ਕੁ ਇਵੈਂਟ ਇਹਨਾਂ ਨੇ ਕਿਹੜੇ ਕਿਹੜੇ ਜਿੱਤ ਲਏ?
ਇਹ ਸਾਰੇ ਇਹ ਡਿਸਟ੍ਰਿਕਟ ਚੈਂਪੀਅਨ ਹੈਗਾ ਜੀ, ਨੌ ਵਾਰੀ ਦਾ ਹੈਗਾ।
ਓਕੇ।
ਹਾਂਜੀ, ਤੇ ਆਪਣਾ ਸਟੇਟ ਵਿਨਰ, ਹਾਂਜੀ, ਛੇ ਵਾਰੀ ਸਟੇਟ ਵਿਨਰ ਹੈਗਾ ਇਹ।
ਓਕੇ।
ਹਾਂਜੀ, ਤਾਂ 2 ਮਿੰਟ ਤੁਸੀਂ ਰੁਕੋ, ਮੈਂ ਤੁਹਾਨੂੰ ਇਹਦੀ ਸਾਰੀ ਜਿਹੜੀ ਡਿਟੇਲ ਦੀ ਜਿਹੜੀ ਟੋਟਲ ਅਚੀਵਮੈਂਟ ਹੈਗੀ ਅੱਜ ਤੱਕ, ਇਹ ਡਿਸਟ੍ਰਿਕਟ ਵਿਨਰ ਹੈਗਾ ਜੀ, ਨੌ ਵਾਰੀ ਦਾ ਡਿਸਟ੍ਰਿਕਟ ਚੈਂਪੀਅਨ ਹੈਗਾ ਇਹ।
ਕਿਆ ਬਾਤ ਆ।
ਔਰ ਡਿਸਟ੍ਰਿਕਟ ਰਨਰ ਅਪ ਹੈਗਾ ਤਿੰਨ ਟਾਈਮ ਦਾ, ਤਿੰਨ ਵਾਰੀ ਹੈ। ਔਰ ਡਿਸਟ੍ਰਿਕਟ ਵਿੱਚ ਥਰਡ ਆਇਆ ਇਹ ਪੰਜ ਵਾਰੀ ਹੈ। ਤੇ ਸਟੇਟ ਵਿਨਰ ਹੈਗਾ ਛੇ ਵਾਰੀ।
ਕਿਆ ਬਾਤ ਆ।
ਔਰ ਸਟੇਟ 'ਚੋਂ ਥਰਡ ਪੋਜੀਸ਼ਨ ਹੈਗੀ ਹੈ ਦੋ ਵਾਰੀ ਦੀ ਇਹਦੀ।
ਨੈਸ਼ਨਲ ਵੀ ਜਾਏਗਾ?
ਸਕੂਲ ਗੇਮ ਨੈਸ਼ਨਲ ਵਿੱਚ ਥਰਡ ਇਹਨਾਂ ਦਾ ਬ੍ਰੌਂਜ਼ ਮੈਡਲ ਹੈਗਾ ਇਹਨਾਂ ਦਾ, ਦਿੱਲੀ ਜਿੱਤਿਆ ਸੀ ਆਪਾਂ।
Very good, very good.
ਤਾਂ ਆਲ ਇੰਡੀਆ ਰੈਂਕਿੰਗ ਵਿੱਚ ਘਰ, ਡਬਲਸ ਦੇ ਵਿੱਚ ਘਰ ਥਰਡ ਦੇ ਦੋ ਮੈਡਲ ਹੈਗੇ ਆ, ਬ੍ਰੌਂਜ਼ ਮੈਡਲ ਹੈਗੇ ਆ ਇਹਦੇ।
ਠੀਕ ਹੈ।
ਹਾਂਜੀ, ਤੇ ਸਟੇਟ ਵਿੱਚ ਵੀ ਇਹਦਾ ਫਸਟ ਰੈਂਕ ਹੈਗਾ ਸਿੰਗਲ ਦਾ ਵੀ ਔਰ ਡਬਲ ਦਾ ਵੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਹਾਂਜੀ, ਆਲ ਇੰਡੀਆ 'ਚ ਇਹਦਾ ਪਿਛਲੇ ਸਾਲ ਅੰਡਰ 30 'ਚ 12ਵਾਂ ਰੈਂਕ ਸੀਗਾ ਡਬਲਸ ਦਾ ਇਹਦਾ। ਤੇ ਸਿੰਗਲਸ ਦੇ ਵਿੱਚ ਇਹਦਾ ਸੀਗਾ 29, ਹੁਣ ਇਹਦਾ ਅੰਡਰ 15 ਦੇ ਵਿਚਕਾਰ ਲਾਸਟ 33 ਰੈਂਕ ਹੈਗਾ ਇਹਦਾ।
ਚਲੋ, ਦੁਆਵਾਂ ਕਰਦੇ ਜੀ। ਵੈਰੀ ਗੁੱਡ। ਇੱਥੇ ਵੀ ਨੰਬਰ 1 ਅੰਡਰ 15 ਚ ਜਿੱਤੇ ਨਾ?
15 ਵਿਚਕਾਰ, ਹਾਂਜੀ, ਅੰਡਰ 17 ਵੀ ਖੇਲਿਆ।
Very good.
Under 17 quarter final ਹਾਰਿਆ ਇਹ। ਔਰ ਉਹ ਲੜਕਾ ਬਹੁਤ ਅੱਛਾ ਪਲੇਅਰ ਹੈਗਾ, ਸਮਰਥ ਭਾਰਦਵਾਜ, ਉਹਦੇ ਨਾਲ ਵੀ ਚੰਗੀ ਫਾਈਟ ਕਰਕੇ ਇਹ ਤਿੰਨ ਸੈੱਟਾਂ ਵਿੱਚ ਇਹ ਜਿਹੜਾ ਉਹ ਹਾਰਿਆ ਇਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੋਰਾਵਰ ਸਿੰਘ ਜੀ ਤੁਹਾਡਾ। ਇੱਕ ਵਾਰੀ ਫੇਰ ਧੰਨਵਾਦ ਆ, ਤੁਸੀਂ ਐਡੇ ਵੱਡੇ ਟੂਰਨਾਮੈਂਟ ਵਿੱਚ ਪਹਿਲੇ ਨੰਬਰ ਤੇ ਅੰਡਰ 15 ਚ ਆਏ ਆ। ਤੇ ਦੁਆਵਾਂ ਕਰਦੇ ਆ ਤੁਸੀਂ ਹੋਰ ਅੱਗੇ ਪੁਲਾਂਘਾਂ ਪੱਟੋ, ਹੋਰ ਉਪਲਬਧੀਆਂ ਹਾਸਲ ਕਰੋ। ਇੰਡੀਆ ਹੀ ਨਹੀਂ, ਤੁਸੀਂ ਵਰਲਡ ਵਿੱਚ ਪੂਰਾ ਤੁਹਾਡਾ ਨਾਮ ਹੋਏਗਾ ਇੱਕ ਦਿਨ। ਇਹ ਸਾਡੇ ਵੱਲੋਂ ਦੁਆਵਾਂ ਆ, ਸਾਡੇ ਵੱਲੋਂ ਇਛਾਵਾਂ ਨੇ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। Thank you. ਇਹ ਫਾਈਨਲ ਮੈਚ ਹੋ ਰਿਹਾ ਜੀ ਅੰਡਰ 19 ਨਵਾਂਸ਼ਹਿਰ। ਇਸ ਸਾਈਡ ਚੰਡੀਗੜ੍ਹ ਤੋਂ ਹੈ। ਫਾਈਨਲ ਅੰਡਰ 19 ਨਵਾਂਸ਼ਹਿਰ ਸਟੇਡੀਅਮ 'ਚ। ਫਾਈਨਲ ਮੈਚ ਨਕਸ਼ ਵਰਮਾ ਗੁਰਦਾਸਪੁਰ, ਰਾਣਾ ਰੁਦਰ ਚੰਡੀਗੜ੍ਹ। ਰਾਣਾ ਰੁਦਰ ਚੰਡੀਗੜ੍ਹ, ਨਕਸ਼ ਗੁਰਦਾਸਪੁਰ। ਫਾਈਨਲ ਮੈਚ ਇੱਕ ਇੱਕ ਸੈੱਟ ਜਿੱਤ ਕੇ ਆਖਰੀ ਸੈੱਟ ਚੱਲ ਰਿਹਾ ਹੈ। ਬਹੁਤ ਹੀ ਫਸਵਾਂ ਮੁਕਾਬਲਾ ਹੈ। 15, 16-15 ਦਾ ਮੁਕਾਬਲਾ ਹੈ। ਬਹੁਤ ਹੀ 16 ਆਲ। ਨਕਸ਼ ਵਰਮਾ ਗੁਰਦਾਸਪੁਰ, ਰਾਣਾ ਰੁਦਰ ਚੰਡੀਗੜ੍ਹ, 16-16 ਬਰਾਬਰ, ਤੀਸਰਾ ਸੈੱਟ। ਬੜਾ ਹੀ ਫਸਵਾਂ ਮੁਕਾਬਲਾ, ਗੋਲਡ ਮੈਡਲ ਦੇ ਲਈ ਫਾਈਨਲ ਮੁਕਾਬਲਾ ਹੋ ਰਿਹਾ। 17-16। ਦੋਨੇ ਖਿਡਾਰੀਆਂ ਦੀ ਬੱਸ ਹੋਈ ਪਈ ਹੈ ਜੀ 17-16 ਨਾਲ। 17 ਬਰਾਬਰ, 17 ਆਲ। ਰਾਣਾ ਰੁਦਰ ਤੇ ਨਕਸ਼। 18-17, 18-17, game point, match point ਔਰ 18 ਆਲ, ਰਾਣਾ ਰੁਦਰ। 19-18. Final point. Out. 19 all. ਬੜਾ ਹੀ ਫਸਵਾਂ ਮੁਕਾਬਲਾ ਹੈ ਚੰਡੀਗੜ੍ਹ ਤੇ ਗੁਰਦਾਸਪੁਰ। 20-19। ਇਹ ਹੈ ਜੀ ਰਾਣਾ ਰੁਦਰ, ਚੰਡੀਗੜ੍ਹ।
क्या बात है! 20 ਆਲ। ਵਾਹ! ਲਓ ਜੀ, ਮੈਚ ਪੁਆਇੰਟ ਹੈ 21-20 ਔਰ ਇਸੇ ਸਾਥ ਹੀ ਗੁਰਦਾਸਪੁਰ ਜੇਤੂ ਕਰਾਰ ਹੋਇਆ, ਨਕਸ਼ ਵਰਮਾ। ਨਕਸ਼ ਜੀ, ਬਹੁਤ ਬਹੁਤ ਮੁਬਾਰਕਾਂ। ਕਿਵੇਂ ਲੱਗਦਾ ਜਿੱਤ ਕੇ?
ਵਧੀਆ।
ਮੈਂ ਤੁਹਾਡੀ ਲਾਈਵ ਕਰਦਾ ਸੀਗਾ।
ਹਾਂਜੀ, thank
ਤੇ ਤੁਹਾਨੂੰ ਇਹਦਾ ਮੈਂ ਭੇਜ ਵੀ ਦਿਉਂਗਾ। ਗੁਰਦਾਸਪੁਰ ਤੋਂ ਤੁਸੀਂ?
ਹਾਂਜੀ।
ਤੁਸੀਂ ਅੰਡਰ 19 ਚ ਫਾਈਨਲ ਜਿੱਤਿਆ ਨਾ?
ਹਾਂਜੀ।
Very good. ਪਹਿਲਾਂ ਕਿੰਨੇ ਮੈਡਲ ਜਿੱਤ ਚੁੱਕੇ ਆ?
ਪਹਿਲਾਂ ਸਟੇਟ ਜਿੱਤਿਆ ਕਾਫੀ ਵਾਰੀ।
ਸਟੇਟ ਖੇਲਿਆ, ਨੈਸ਼ਨਲ ਵੀ ਖੇਲੇ ਹੋ?
ਹਾਂਜੀ, ਨੈਸ਼ਨਲ 'ਚ ਫੋਰਥ ਰੈਂਕ ਰਿਹਾ।
ਨਕਸ਼ ਵਰਮਾ।
ਹਾਂਜੀ।
ਗੁਰਦਾਸਪੁਰ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, thank you.
Thank you.
ਤੁਸੀਂ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹੋ?
ਹਾਂਜੀ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਹੋ?
12th ਕੀਤੀ ਹੈ।
ਤੁਹਾਡੀ ਅਕੈਡਮੀ ਕਿਹੜੀ ਆ?
ਮੈਂ ਗੁਰਦਾਸਪੁਰ ਸਰਕਾਰੀ ਜਗ੍ਹਾ ਤੇ ਖੇਡਦਾ।
ਹਾਂਜੀ?
ਇੱਕ ਮਿੰਟ ਜੀ।
ਹਾਂਜੀ, ਕਿਹੜੀ ਅਕੈਡਮੀ ਆ?
ਗੁਰਦਾਸਪੁਰ ਹੀ ਹੈ ਇੱਕ ਲੋਕਲ ਅਕੈਡਮੀ।
Local academy. ਕਿੰਨਾ ਚਿਰ ਹੋ ਗਿਆ ਤੁਹਾਨੂੰ?
7-8 ਸਾਲ ਹੋ ਗਏ।
ਇਹ ਨਵਾਂ ਸ਼ਹਿਰ 'ਚ ਪਹਿਲੀ ਵਾਰੀ ਆਏ ਹੋ?
ਹਾਂਜੀ।
ਕਿੱਦਾਂ ਲੱਗਦਾ ਜਿੱਤ ਕੇ?
ਵਧੀਆ ਲੱਗਿਆ।
ਤੁਸੀਂ ਇੰਡੀਆ ਲਈ ਵੀ ਖੇਲ ਚੁੱਕੇ ਆ?
ਹਾਂਜੀ, ਨਹੀਂ, ਇੰਡੀਆ ਲਈ ਨਹੀਂ ਖੇਲਿਆ, ਆਪਣੀ ਸਟੇਟ ਵਾਸਤੇ ਖੇਲਿਆ।
ਸਟੇਟ ਵਾਸਤੇ ਖੇਲਿਆ। ਸਟੇਟ ਲੈਵਲ ਤੇ ਕਿੰਨੀ ਵਾਰੀ ਜੇਤੂ ਰਹੇ ਹੋ?
ਸਟੇਟ ਲੈਵਲ ਤੇ ਕਾਫੀ ਵਾਰੀ ਵਿਨਰ ਰਿਹਾ ਮੈਂ।
ਅੱਜ ਜਿੱਤ ਕੇ ਕਿੱਦਾਂ ਲੱਗਾ?
ਵਧੀਆ ਲੱਗਿਆ।
ਜਿਹੜਾ ਤੁਹਾਡੇ ਨਾਲ ਮੁੰਡਾ ਖੇਡਦਾ ਸੀ ਰੁਦਰ, ਰਾਣਾ ਰੁਦਰ, ਉਹਦੀ ਵੀ ਗੇਮ ਬਹੁਤ ਸੋਹਣੀ ਸੀ।
ਬਹੁਤ ਵਧੀਆ।
ਸਾਰੇ ਮੈਚ ਜਿੱਤ ਕੇ ਤੁਸੀਂ ਐਂਡ ਤੱਕ ਪਹੁੰਚੇ ਆ।
ਹਾਂਜੀ।
ਤੇ ਉਹਨੇ ਵੀ ਮੈਂ ਕਿਹਾ 8-10 ਮੈਚ ਜਿੱਤੇ ਹੋਣੇ, ਤੁਸੀਂ ਵੀ 8-10 ਮੈਚ ਜਿੱਤ ਕੇ ਆਏ ਆ।
ਹਾਂਜੀ।
ਤੇ ਨਵਾਂ ਸ਼ਹਿਰ ਆ ਕੇ ਤੁਹਾਨੂੰ ਕਿੱਦਾਂ ਕੁਝ ਸਿੱਖਣ ਨੂੰ ਮਿਲਿਆ?
ਹਾਂਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਵੱਖਰੇ ਵੱਖਰੇ ਪਲੇਅਰ ਆਏ।
ਇੱਥੇ ਦਾ ਤੁਹਾਨੂੰ ਸਿਸਟਮ ਕਿੱਦਾਂ ਦਾ ਲੱਗਾ?
ਵਧੀਆ ਲੱਗਿਆ ਜੀ।
ਜੋ ਵੀ ਮੈਨੇਜਮੈਂਟ ਵੱਲੋਂ ਕੀਤਾ ਗਿਆ ਸਾਰਾ ਕੁਝ ਵਧੀਆ ਸੀਗਾ?
ਕਾਫੀ ਚੰਗਾ ਜੀ।
ਰੈਫਰੀ ਸਾਹਿਬਾਨ, ਹੋਰ ਸਾਰੀ ਮੈਨੇਜਮੈਂਟ ਵਧੀਆ ਸੀ?
ਹਾਂਜੀ। ਬਹੁਤ ਵਧੀਆ।
ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ?
ਨਹੀਂ।
ਸੋ ਬਹੁਤ ਬਹੁਤ thank you ਤੁਹਾਡਾ ਬਹੁਤ ਬਹੁਤ ਵਰਮਾ ਜੀ। ਇੱਕ ਵਾਰ ਫੇਰ ਤੁਹਾਨੂੰ ਜਿੱਤਣ ਤੇ ਬਹੁਤ ਬਹੁਤ ਮੁਬਾਰਕਾਂ। ਅੰਡਰ 19 ਤੁਸੀਂ ਨਵਾਂ ਸ਼ਹਿਰ 25ਵਾਂ ਟੂਰਨਾਮੈਂਟ ਜਿੱਤ ਕੇ ਚੱਲੇ ਹੋ, ਬਹੁਤ ਬਹੁਤ ਵਧਾਈ। ਇਸੇ ਤਰ੍ਹਾਂ ਦੇਖਦੇ ਰਹੋ ਤੁਸੀਂ SORSTV। ਤੁਹਾਨੂੰ ਮੈਂ ਲਿੰਕ ਭੇਜ ਦੂੰਗਾ ਤੇ ਤੁਸੀਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਨਾ। Okay, thank you. ਤੁਹਾਨੂੰ ਮਿਲਾਨੇ ਜੀ ਰਾਣਾ ਰੁਦਰ, ਜੋ ਅੰਡਰ 17 ਐਂਡ ਅੰਡਰ 19, 17 ਚ ਨੰਬਰ 1, ਦੋਨੋਂ ਰਨਰ ਅਪ ਆ। ਅੰਡਰ 17 ਔਰ ਅੰਡਰ 19 ਚ ਦੋਨੋਂ ਰਨਰ ਅਪ, ਰੁਦਰ ਰਾਣਾ, ਚੰਡੀਗੜ੍ਹ। ਸਰ, ਕਿੰਨੇ ਕੁ ਮੈਡਲ ਜਿੱਤ ਲਏ ਹੁਣ ਤੱਕ?
ਦੋ ਮੈਡਲ ਜੀ।
ਪਹਿਲਾਂ ਕਿੰਨੇ ਜਿੱਤ ਚੁੱਕੇ?
ਪਹਿਲੇ 20-30 ਮੈਡਲ।
20-30 ਮੈਡਲ। ਪੰਜਾਬ ਲਈ ਖੇਡਦੇ ਹੋ ਜਾਂ ਇੰਡੀਆ ਲਈ ਵੀ?
ਚੰਡੀਗੜ੍ਹ।
ਪੰਜਾਬ ਲਈ ਖੇਡਦੇ ਜਾਂ ਇੰਡੀਆ ਲਈ?
ਇੰਡੀਆ।
ਇੰਡੀਆ ਲਈ ਵੀ ਖੇਡਦੇ ਹੋ। ਇੰਡੀਆ ਦਾ ਕੋਈ ਮੈਡਲ ਜਿੱਤਿਆ? ਹਲੇ ਨਹੀਂ ਜਿੱਤਿਆ, ਜਿੱਤ ਜਾਓਗੇ। ਨਵਾਂ ਸ਼ਹਿਰ ਆ ਕੇ ਕਿਵੇਂ ਲੱਗਾ ਤੁਹਾਨੂੰ?
काफ़ी अच्छा लगा जी।
25ਵਾਂ ਟੂਰਨਾਮੈਂਟ ਸੀਗਾ ਨਵਾਂ ਸ਼ਹਿਰ ਦਾ।
हाँ जी।
ਇੱਥੇ ਤੁਸੀਂ ਅੰਡਰ 17 ਔਰ 19 ਦੇ ਵਿੱਚ ਸੈਕੰਡ ਨੰਬਰ ਤੇ ਰਹੇ ਆ। ਤੁਹਾਨੂੰ ਕਿੱਦਾਂ ਦੀ ਲੱਗੀ ਮੈਨੇਜਮੈਂਟ, ਇੱਥੇ ਦਾ ਸਿਸਟਮ?
अच्छा था जी, खाना काफ़ी अच्छा था, सब कुछ ठीक था, एकदम परफेक्ट।
ਕੋਈ ਪ੍ਰੋਬਲਮ ਆਈ ਹੋਵੇ ਕਿਸੇ ਤਰ੍ਹਾਂ ਦੀ, ਰਹਿਣ ਸਹਿਣ?
नहीं जी, सब।
ਰੈਫਰੀਆਂ ਵੱਲੋਂ, ਕੋਈ ਮੈਨੇਜਮੈਂਟ ਵੱਲੋਂ?
सब ठीक था जी।
ਸਾਰਾ ਵਧੀਆ ਸੀ?
हाँ जी।
ਤੁਹਾਡੀ ਮੈਂ ਗੇਮ ਦੇਖੀ ਆ, ਨਾਲ ਨਾਲ ਮੈਂ ਵੀਡੀਓ ਬਣਾਈ ਆ, ਤੁਹਾਨੂੰ ਮੈਂ ਭੇਜੂੰਗਾ, ਤੇ ਬਹੁਤ ਵਧੀਆ ਲੱਗਾ। ਜਿੰਨੇ ਤੁਸੀਂ ਖਿਡਾਰੀ ਵਧੀਆ, ਮੈਨੂੰ ਉਨੇ ਇਨਸਾਨ ਵਧੀਆ ਲੱਗਦੇ ਆ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
मैं 10th में, 10th।
Chandigarh. 10ਵੀਂ ਚ ਪੜ੍ਹਦਾ ਜੀ ਬੱਚਾ। ਦੇਖੋ, ਰਾਣਾ ਰੁਦਰ ਨਵਾਂ ਸ਼ਹਿਰ ਤੋਂ ਦੋ ਟਰਾਫੀਆਂ ਜਿੱਤ ਕੇ ਲੈ ਕੇ ਚੱਲਾ। ਬੜੀਆਂ ਖੁਸ਼ੀਆਂ ਨੇ, ਬਹੁਤ ਭਾਗਾਂ ਵਾਲਾ ਬੱਚਾ ਹੈ ਰਾਣਾ ਰੁਦਰ। ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਤੇ ਅੱਗੇ ਵੀ ਹੋਰ ਇੰਡੀਆ ਵਾਸਤੇ ਔਰ ਪੂਰਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਤੁਸੀਂ ਜਾਓ, ਇਹ ਸਾਡੇ ਵੱਲੋਂ ਤੁਹਾਨੂੰ ਦੁਆ ਆ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ।
Thank you.